ਦੀਆਂ ਭੈਣਾਂ ਤੇ ਮਾਤਾਵਾਂ ਆਪਣਾ ਕੰਮ ਕਰਦੀਆਂ ਨੇ, ਮਾਈਕਰੋ ਐਂਟਰਪ੍ਰੀਨਰਸ, ਸੂਖਮ ਮਾਈਕਰੋ ਐਂਟਰਪ੍ਰੀਨਰਸ ਕਹਿੰਦੇ ਉਹਨਾਂ ਨੂੰ ਆਪਾਂ। ਸੋ ਉਹ ਮਾਤਾਵਾਂ ਭੈਣਾਂ ਜਿਹੜੀਆਂ ਨੇ, ਉਹ ਚੰਗੇ ਤਰੀਕੇ ਨਾਲ ਰੱਖਣ। ਐਪ ਜਦੋਂ ਆ ਜਾਂਦੀ ਹੈ, ਆਪਾਂ ਹਰ ਕੋਈ ਬੰਦਾ ਜਿਹੜਾ ਅੱਜਕੱਲ੍ਹ ਸਮਾਰਟਫੋਨ ਯੂਜ਼ ਕਰਦਾ ਹੈ, ਤਾਂ ਸਮਾਰਟਫੋਨ ਦੇ ਉੱਤੇ ਉਹ ਐਪ ਹੈ ਜਿਹਦੇ ਨਾਲ ਤੁਹਾਨੂੰ ਆਪਣੇ ਕੰਮ ਕਾਰ ਦੇ ਹਿਸਾਬ ਕਿਤਾਬ ਦੀ ਜਿਹੜੀ ਹੈ ਜਾਣਕਾਰੀ ਜਿਹੜੀ ਹੈ, ਉਹ ਕਮ ਇਸ ਐਪ ਦੇ ਨਾਲ ਜਿਹੜੇ ਸਹਿਯੋਗ ਮਿਲਦਾ ਹੈ। ਸੋ ਤੁਸੀਂ ਜੈਨ ਸਾਹਿਬ ਦੀ ਸੋਚ ਸੀ ਕਿ ਅਸੀਂ ਆਪਣੀਆਂ ਮਾਤਾਵਾਂ ਭੈਣਾਂ ਜਿਹੜੀਆਂ ਪਿੰਡਾਂ ਦੇ ਵਿੱਚ ਕੰਮ ਕਰਕੇ ਆਪਣੇ ਪਰਿਵਾਰ ਦੇ ਵਿੱਚ ਇਕਨੋਮਿਕ ਐਕਟੀਵਿਟੀ ਕਰ ਰਹੀਆਂ, ਆਪਣੇ ਪਰਿਵਾਰ ਦੀ ਆਮਦਨ ਦੇ ਵਿੱਚ ਵਾਧਾ ਕਰ ਰਹੀਆਂ ਨੇ, ਉਹਨਾਂ ਨੂੰ ਕੋਈ ਇਹੋ ਜਿਹੀ ਚੀਜ਼ ਦਈਏ ਕਿ ਜਿਹਦੇ ਨਾਲ ਉਹਨਾਂ ਦਾ ਇਹ ਕੰਮ ਕਰਨ ਦਾ ਤਰੀਕਾ ਆਸਾਨ ਹੋ ਜਾਵੇ। ਸੋ ਇਹ ਉਸ ਕੜੀ ਦੇ ਵਿੱਚ ਅੱਜ ਮੇਰਾ ਬਿੱਲ ਜਿਹੜੀ ਐਪ ਹੈ, ਉਹ ਇਹਨਾਂ ਵੱਲੋਂ ਲਾਂਚ ਕਰਵਾਈ ਜਾ ਰਹੀ ਹੈ। ਸਾਡੇ ਮਾਨਯੋਗ ਮਾਤਾ ਜੀ ਵੱਲੋਂ ਔਰ ਸਾਡੇ ਸਤਿਕਾਰਯੋਗ ਭੈਣ ਜੀ ਵੱਲੋਂ ਜੁਆਇੰਟਲੀ ਅੱਜ ਇਹ ਐਪ ਲਾਂਚ ਕੀਤੀ ਗਈ ਹੈ। ਜਿਹੜੀਆਂ ਨੇ ਇਸ ਆਪੋ ਆਪਣਾ ਕੰਮ ਕਰਨ ਦੇ ਵਿੱਚ ਜੁੜੀਆਂ ਨੇ ਇਸ ਵੇਲੇ, ਜੋ ਆਪਣੇ ਤੌਰ ਤੇ ਆਪਣਾ ਕੰਮ ਕਰ ਰਹੀਆਂ ਨੇ ਇਹਨਾਂ ਸੈਲਫ ਹੈਲਪ ਗਰੁੱਪ ਦੇ ਰਾਹੀਂ, ਅਸੀਂ ਜਿਹੜੀਆਂ ਉਹ ਕਵਰ ਕਰਦੇ ਨੇ ਲਾਈਵਲੀਹੁੱਡ ਮਿਸ਼ਨ ਦੇ ਵਿੱਚ। ਔਰ ਜਿਵੇਂ ਏਡੀ ਸਾਹਿਬ ਦੱਸਿਆ ਕਿ ਮੇਰੇ ਤੋਂ ਪਹਿਲੇ ਡਿਪਟੀ ਕਮਿਸ਼ਨਰ ਸਾਹਿਬ ਨੇ ਉਸ ਵੇਲੇ ਇਹ ਕਿਹਾ ਕਿ ਜਿਹੜੀਆਂ ਸਾਡੇ ਬਾਹਰ ਦਿੰਦੀ ਹੈ, ਉਹਦੀ ਸਵਾਈ ਅਸੀਂ ਪਹਿਲਾਂ ਬਾਹਰ ਦਰਜੀਆਂ ਨੂੰ ਦਿੰਦੇ ਸੀ, ਤਾਂ ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ ਜਿਹੜੀਆਂ ਨੇ, ਜਿਹੜੀਆਂ ਸਿਲਾਈ ਦਾ ਕੰਮ ਜਾਣਦੀਆਂ ਨੇ ਔਰ ਪੁਲਿਸ ਦੀਆਂ ਯੂਨੀਫਾਰਮ ਵੀ ਨੇ, ਤਕਰੀਬਨ ਹਜ਼ਾਰ ਯੂਨੀਫਾਰਮ ਜਿਹੜੀਆਂ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਉਹ ਵੀ ਇਹ ਆਦੇਸ਼ ਦਿੱਤੇ ਗਏ ਸਨ ਕਿ ਜੇ ਜੇ ਸਾਡੀਆਂ ਭੈਣਾਂ ਮਾਤਾਵਾਂ ਜਿਹੜੀਆਂ ਨੇ ਬੱਚਿਆਂ ਦੀ ਯੂਨੀਫਾਰਮ ਸੀ ਸਕਦੀਆਂ ਨੇ, ਤਾਂ ਉਹ ਇਹ ਦੋਵਾਂ ਸਾਡੀ ਜਿਹੜੀ ਹੈ, ਵਰਧਮਾਨ ਸਪੈਸ਼ਲ ਸਟੀਲਸ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਜਿਹੜਾ ਰੂਰਲ ਲਾਈਵਲੀਹੁੱਡ ਮਿਸ਼ਨ ਹੈ, ਇਹ ਦੋਵਾਂ ਵੱਲੋਂ ਇਕੱਠੇ ਹੋ ਕੇ ਹੁਣ ਹੰਭਲਾ ਇਹ ਮਾਰਿਆ ਜਾ ਰਿਹਾ ਹੈ ਕਿ ਸਾਡੀਆਂ ਭੈਣਾਂ ਤੇ ਮਾਤਾਵਾਂ ਜਿਹੜੀਆਂ ਨੇ, ਉਹ ਹਿਸਾਬ ਕਿਤਾਬ ਦੇ ਵਿੱਚ ਪੱਕੀਆਂ ਹੋਣ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਮੈਨੂੰ ਕਿਸ ਚੀਜ਼ ਤੋਂ ਵੱਧ ਪ੍ਰੋਫਿਟ ਆ ਰਿਹਾ, ਕਿਸ ਚੀਜ਼ ਤੋਂ। ਅੱਜ ਪਿੰਡ ਸਤੌਜ ਵਿੱਚ ਵਰਧਮਾਨ ਸਪੈਸ਼ਲ ਸਟੀਲ ਲਿਮਟਿਡ ਲੁਧਿਆਣਾ, ਉਹਨਾਂ ਦੇ ਵਾਈਸ ਚੇਅਰਪਰਸਨ ਸ਼੍ਰੀ ਸਚਿਤ ਜੈਨ, ਅ, ਮੇਰਾ ਬਿੱਲ ਐਪ ਦੇ ਸੀਈਓ ਪੀਆ ਬਹਾਦਰ ਔਰ ਉਹਨਾਂ ਦੀ ਹਾਜ਼ਰੀ ਵਿੱਚ ਅੱਜ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਮਾਤਾ ਜੀ ਮਾਤਾ ਹਰਪਾਲ ਕੌਰ ਜੀ ਅਤੇ ਉਹਨਾਂ ਦੇ ਭੈਣ ਸ਼੍ਰੀਮਤੀ ਮਨਪ੍ਰੀਤ ਕੌਰ ਦੀ ਹਾਜ਼ਰੀ ਵਿੱਚ ਇੱਕ ਐਪ ਜਿਹੜੀ ਹੈ ਉਹ ਸਤੌਜ ਦੇ ਵਿੱਚ ਲਾਂਚ ਕੀਤੀ ਗਈ, ਪਾਇਲਟ ਦੇ ਤੌਰ ਤੇ ਲਾਂਚ ਕੀਤੀ ਗਈ ਹੈ। ਇਸ ਐਪ ਦਾ, ਮੇਰਾ ਬਿੱਲ ਨਾਮ ਦੀ ਐਪ, ਇਸ ਦਾ ਮੁੱਖ ਮੰਤਵ ਅ, ਇਹ ਹੈ ਕਿ ਜਿਹੜੀਆਂ ਸਾਡੀਆਂ ਭੈਣਾਂ ਔਰ ਮਾਤਾਵਾਂ ਆਪਣਾ ਬਿਜ਼ਨਸ ਰਨ ਕਰਦੀਆਂ ਨੇ ਪਿੰਡਾਂ ਦੇ ਵਿੱਚ, ਕੋਈ ਕਰਿਆਨੇ ਦੀ ਦੁਕਾਨ ਕਰਦੀ ਹੈ, ਕੋਈ ਆਪਣਾ ਸਿਲਾਈ ਕਢਾਈ ਦਾ ਕੰਮ ਕਰਦੀ ਹੈ ਔਰ ਉਹ ਛੋਟੇ ਛੋਟੇ ਬਿਜ਼ਨਸ ਨੇ, ਆਪਾਂ ਉਹਨਾਂ ਨੂੰ ਸੂਖਮ ਜਿਹੜਾ ਹੈ ਮਾਈਕਰੋ ਐਂਟਰਪ੍ਰੀਨਰਸ ਕਹਿੰਦੇ ਆ। ਸੋ ਉਹ ਜਿਹੜੀਆਂ ਔਰਤਾਂ ਨੇ, ਉਹ ਆਪਣੇ ਅ, ਜਿਹੜਾ ਬਿਜ਼ਨਸ ਹੈ, ਉਹਦਾ ਹਿਸਾਬ ਕਿਤਾਬ ਜਿਹੜਾ ਹੈ ਉਹ ਚੰਗੇ ਤਰੀਕੇ ਨਾਲ ਮੇਨਟੇਨ ਕਰਨ। ਸੋ ਗੁਰਮੁਖੀ ਲਿਪੀ ਦੇ ਵਿੱਚ, ਗੁਰਮੁਖੀ ਭਾਸ਼ਾ ਦੇ ਵਿੱਚ ਇਹ ਐਪ ਜਿਹੜੀ ਉਪਲਬਧ ਕਰਵਾਈ ਗਈ ਹੈ ਔਰ ਇਹ ਵਰਧਮਾਨ ਸਪੈਸ਼ਲ ਸਟੀਲ ਵੱਲੋਂ ਜਿਹੜੀ ਹੈ ਸਪੈਸ਼ਲੀ ਤਿਆਰ ਕਰਵਾਈ ਗਈ ਹੈ। ਵਰਧਮਾਨ ਸਪੈਸ਼ਲ ਸਟੀਲ ਵੱਲੋਂ ਅ, ਜਿਹੜੇ ਸਾਡੇ ਔਰਤ ਅ, ਜਿਹੜੇ ਉਦਮੀ ਨੇ, ਉਹਨਾਂ ਦੀ ਹੈਲਪ ਕਰਨ ਦੇ ਲਈ ਇਹ ਐਪ ਤਿਆਰ ਕਰਵਾਈ ਗਈ। ਇਸ ਤੋਂ ਬਿਨਾਂ ਵਰਧਮਾਨ ਸਪੈਸ਼ਲ ਸਟੀਲ ਵੱਲੋਂ ਅ, ਇਹ ਵੀ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਉਹ ਪਿੰਡ ਦੇ ਵਿੱਚ ਇੱਕ ਅ, ਸਿਲਾਈ ਸੈਂਟਰ ਔਰ ਇੱਕ ਕੰਪਿਊਟਰ ਟ੍ਰੇਨਿੰਗ ਸੈਂਟਰ ਜਿਹੜਾ ਹੈ, ਉਹ ਵੀ ਉਹ ਉਹਨਾਂ ਵੱਲੋਂ ਅ, ਇੱਥੇ ਦੇਣ ਦਾ ਸਾਨੂੰ ਵਾਅਦਾ ਕੀਤਾ ਗਿਆ ਹੈ। ਔਰ ਇਸ ਕੰਪਨੀ ਵੱਲੋਂ ਆਲਰੇਡੀ ਫੋਰੈਸਟੇਸ਼ਨ ਦੇ ਕੰਮ ਵਿੱਚ ਬਹੁਤ ਵਧੀਆ ਕੰਮ ਕੀਤਾ ਜਾ ਰਿਹਾ ਹੈ ਔਰ ਉਹਨਾਂ ਵੱਲੋਂ ਅ, ਜ਼ਿਲ੍ਹਾ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਗਈ ਕਿ ਸਾਨੂੰ ਅ, ਕੁਝ ਜ਼ਮੀਨ ਮੁਹੱਈਆ ਕਰਾਈ ਜਾਵੇ ਅ, ਜ਼ਿਲ੍ਹਾ ਸੰਗਰੂਰ ਦੇ ਵਿੱਚ ਜਿਹੜੀ ਵੇਸਟ ਪਈ ਹੈ, ਉੱਥੇ ਉਹ ਮੀਆਵਾਕੀ ਫੋਰੈਸਟ ਜਿਹੜਾ ਹੈ ਉਹ ਬਣਾ ਕੇ, ਉਹਨੂੰ ਪਾਲ ਕੇ ਸਾਨੂੰ ਦੇਣਗੇ। ਸੋ ਬੜਾ ਵਧੀਆ ਉਪਰਾਲਾ ਅੱਜ ਇਹ ਜਿਹੜਾ ਅੱਜ ਸਤੌਜ ਤੋਂ ਤੋਂ ਸ਼ੁਰੂ ਕੀਤਾ ਗਿਆ ਹੈ। ਸੋ ਮੈਨੂੰ ਆਸ ਹੈ ਕਿ ਜ਼ਿਲ੍ਹਾ ਸੰਗਰੂਰ ਦੀਆਂ ਜਿਹੜੀਆਂ ਉਦਮੀ ਔਰਤਾਂ ਨੇ, ਜਿਹੜੀਆਂ ਆਲਰੇਡੀ ਪਹਿਲ ਸਕੀਮ ਦੇ ਵਿੱਚ ਸਾਡੇ ਕੰਮ ਕਰ ਰਹੀਆਂ ਨੇ ਔਰ ਉਹ ਆਪਣੇ ਪਰਿਵਾਰ ਦੇ ਇਨਕਮ ਜਿਹੜੀ ਹੈ, ਰਿਸੋਰਸਸ, ਉਹਦੇ ਵਿੱਚ ਵਾਧਾ ਕਰ ਰਹੀਆਂ ਨੇ, ਉਹ ਹੋਰ ਵਧੀਆ ਡਿਜੀਟਲ ਸਾਖਰਤਾ ਜਿਹੜੀ ਹੈ ਉਹਨਾਂ ਦੀ, ਫਾਈਨੈਂਸ ਜਿਹੜੀ ਫਾਈਨੈਂਸ਼ੀਅਲ ਲਿਟਰੇਸੀ ਹੈ, ਉਹਦੇ ਵਿੱਚ ਵਾਧਾ ਹੋਵੇਗਾ ਇਸ ਐਪ ਦੀ ਮਦਦ ਦੇ ਨਾਲ ਔਰ ਅ, ਜਿਹੜਾ ਸੰਗਰੂਰ ਜ਼ਿਲ੍ਹੇ ਦੀਆਂ ਔਰਤਾਂ ਨੇ, ਉਹ ਆਪਣੇ ਘਰਾਂ ਦੇ ਵਿੱਚ ਇਨਕਮ ਦੇ ਵਿੱਚ ਅ, ਵਾਧਾ ਕਰਕੇ ਆਪਣੇ ਪਰਿਵਾਰਾਂ ਨੂੰ ਹੋਰ ਖੁਸ਼ਹਾਲ ਬਣਾਉਣਗੀਆਂ। ਧੰਨਵਾਦ।